ਉਸ ਮਿਸਤਰੀ ਬੜੀ ਕਮਾਲ ਕੀਤੀ, ਪੁਤਲਾ ਸਾਜਿਆ ਜਿਹਨੇ ਇਨਸਾਨ ਦਾ ਏ। ਕੋਈ ਆਖਦਾ ਮਿੱਟੀ ਦੀ ਮੁੱਠ ਹੈ ਇਹ, ਤੇ ਕੋਈ ਆਖਦਾ ਘਰ ਸ਼ੈਤਾਨ ਦਾ ਏ। ਕੋਈ ਆਖਦਾ ਇਹਦੇ ਵਿੱਚ ਰੱਬ ਰਹਿੰਦਾ, ਤੇ ਕੋਈ ਆਖਦਾ ਰੂਪ ਭਗਵਾਨ ਦਾ ਏ। ਇਹ ਪਤਾ ਕਿਸੇ ਨੂੰ ਨਾ ਵਿੱਚ ਦੁਨੀਆ, ਤੇ ਘੜਨ ਵਾਲਾ ਹੀ ਸਭ ਕੁਝ ਜਾਣਦਾ ਏ। ਕਿਸੇ ਨੂੰ ਪਤਾ ਨਹੀਂ ਵਿੱਚ ਦੁਨੀਆ, ਤੇ ਘੜਨ ਵਾਲਾ ਹੀ ਸਭ ਕੁਝ ਜਾਣਦਾ ਏ। ਇਹ ਪਾਪ ਕਰਿੰਦਾ ਚੁੱਪ ਚਪੀਤੇ, ਤੇ ਦਾਨ ਕਰੇ ਪਾ ਰੌਲਾ। ਬਾਹਰੋਂ ਦਿਖਦਾ ਸਾਫ਼ ਸੁਚੱਜਾ, ਤੇ ਅੰਦਰੋਂ ਕਾਲਾ ਕੋਲਾ। ਨਾਮ ਇਲਾਹੀ ਸੁਣਨ ਦੇ ਵੇਲੇ ਹੋ ਜਾਂਦਾ ਕਿਉਂ ਬੋਲਾ। ਉਹ ਬੰਦਿਆ ਤੇਰੀ ਹਰਕਤ ਉੱਤੇ ਨਜ਼ਰ ਰੱਖਦਾ ਮੌਲਾ। ਬੰਦਾ ਬੰਦੇ ਦਾ ਦੁਸ਼ਮਣ ਹੋ ਗਿਆ, ਤੇ ਨਾਮ ਧਰਮਾਂ ਦਾ ਲੈਂਦਾ ਏ। ਦੱਸ ਕਿਹੜਾ ਗ੍ਰੰਥ ਆ ਸੱਜਣਾ ਜਿਹੜਾ ਕਿਸੇ ਨੂੰ ਮਾਰਨ ਨੂੰ ਕਹਿੰਦਾ ਏ। ਬੰਦਾ ਬੰਦੇ ਦਾ ਦੁਸ਼ਮਣ ਹੋ ਗਿਆ, ਤੇ ਨਾਮ ਧਰਮਾਂ ਦਾ ਲੈਂਦਾ ਏ। ਦੱਸ ਕਿਹੜਾ ਗ੍ਰੰਥ ਆ ਸੱਜਣਾ ਜਿਹੜਾ ਕਿਸੇ ਨੂੰ ਮਾਰਨ ਨੂੰ ਕਹਿੰਦਾ ਏ। ਬੀਜੇਗਾ ਖੁਸ਼ੀਆਂ ਤੇ ਹਾਸੇ ਉੱਗਣਗੇ, ਬਾਲ ਐਸੇ ਦੀਵੇ ਪਿਆਰ ਦੇ ਜਿਹੜੇ ਕਦੇ ਨਾ ਬੁਝਣਗੇ।
ਇਹ ਤਾਰੇ ਟੁੱਟੇ ਨਾ ਜੁੜਦੇ ਅੰਬਰਾਂ ਤੇ, ਤੇ ਬੋਲੇ ਬੋਲ ਨਾ ਮੁੜਨ ਜ਼ਬਾਨ ਵਿੱਚੋਂ। ਗਿਆਨ ਬੰਦੇ ਦਾ ਕਦੇ ਨਾ ਹੋਵੇ ਚੋਰੀ, ਚੱਲੇ ਆਪੇ ਨਾ ਤੀਰ ਕਮਾਨ ਵਿੱਚੋਂ। ਇਹ ਵੇਲਾ ਲੰਘਿਆ ਕਦੇ ਨਹੀਂ ਹੱਥ ਆਉਂਦਾ, ਇਹ ਮੁੜਦਾ ਨਹੀਂ ਜੋ ਤੁਰ ਗਿਆ ਜਹਾਨ ਵਿੱਚੋਂ। ਜਿਹੜੇ ਹੋਣ ਖੁਦਾ ਦੇ ਪਿਆਰੇ ਬੰਦੇ, ਇਹ ਰੱਬ ਲੱਭਦੇ ਹਰ ਇਨਸਾਨ ਵਿੱਚੋਂ। ਵੇਖਣ ਵਾਲਿਆਂ ਕਿਹਾ ਹੈਰਾਨ ਹੋ ਕੇ, ਉਹ ਵੇਖੋ ਹਿੰਦੂ ਦੇ ਨਾਲ ਮੁਸਲਮਾਨ ਜਾਂਦਾ। ਸਮਝਣ ਵਾਲਿਆਂ ਸਮਝ ਕੇ ਕਿਹਾ ਨਹੀਂ ਨਹੀਂ, ਇੱਕ ਅੱਲਾ ਤੇ ਦੂਜਾ ਕੁਰਾਨ ਜਾਂਦਾ। ਵੰਡਣ ਲਈ ਗਿਆਨ ਮਨੁੱਖਤਾ ਨੂੰ ਇਹਨਾਂ ਛੱਡੇ ਨੇ ਪਰਿਵਾਰ ਜਹਾਨ ਪਿੱਛੇ। ਇਹਨਾਂ ਪਿੱਛੇ ਅੱਜ ਸਾਰਾ ਜਹਾਨ ਜਾਂਦਾ। ਇਹ ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ, ਉਥੇ ਗੁੱਲ ਨਾ ਗੁੱਲ ਜੀ ਸਤਾਨ ਰਹਿੰਦੇ। ਜਿੱਥੇ ਅੰਮ੍ਰਿਤ ਦੀ ਹੋਵੇ ਨਾ ਕਦੇ ਵਰਖਾ, ਇਹ ਸੁੱਕੇ ਸੜੇ ਹਿਰਦੇ ਬੀਆਬਾਨ ਰਹਿੰਦੇ। ਜਿਨ੍ਹਾਂ ਟੋਬਿਆਂ ਚੋਂ ਪਾਣੀ ਮੁੱਕ ਜਾਵੇ, ਉਹਨਾਂ ਮੱਛੀਆਂ ਦੇ ਵਿੱਚ ਨਹੀਂ ਪ੍ਰਾਣ ਰਹਿੰਦੇ। ਜਿਹੜੇ ਨਾਮ ਨਾ ਜਪਦੇ ਵਿੱਚ ਦੁਨੀਆ, ਤੇ ਬੰਦੇ ਜੀਂਦੇ ਵੀ ਮੋਇਆਂ ਸਮਾਨ ਰਹਿੰਦੇ। ਨਾਮ ਵਿਹੂਣੇ ਜੋ ਆਦਮੀ ਨੇ, ਵਾਂਗ ਕੱਲਰ ਦੀ ਕੰਧ ਦੇ ਗਿਰ ਜਾਂਦੇ। ਤਨ ਮਨ ਧਨ ਜੋ ਸੌਂਪ ਦਿੰਦੇ, ਥਿਰ ਘਰ ਹੋ ਸਥਿਰ ਜਾਂਦੇ। ਐਵੇਂ ਦੋ ਨਾ ਕਿਸੇ ਨੂੰ ਦੇਵੀਂ ਐਵੇਂ, ਧਰਮ ਨਿਆਂ ਪਿਆ ਵਰਤਦਾ ਏ। ਨਾਮ ਦੇ ਬੀਜ ਦਾ ਦੇ ਛਿੱਟਾ, ਵੱਤਰ ਆ ਗਿਆ ਤੇਰੀ ਧਰਤ ਦਾ ਏ। ਇਹ ਪੰਚ ਪਰਵਾਨ ਪ੍ਰਧਾਨ ਹੁੰਦੇ, ਫਿੱਕਾ ਨਾ ਮੁਖੋਂ ਅਲਾਉਣ ਜਿਹੜੇ। ਬੁਰੇ ਦਾ ਭਲਾ ਕਰ ਆਖਦੇ ਨੇ, ਭੇਤ ਨਾ ਕਿਸੇ ਨੂੰ ਜਣਾਉਣ ਜਿਹੜੇ।